ਮੈਡਮ, ਇਹ ਝੋਨਾ ਲੱਗਣਾ ਸਟਾਰਟ ਹੋ ਗਿਆ?
ਹਾਂਜੀ ਹਾਂਜੀ ਹੋ ਗਿਆ ਹੈ ਜੀ। ਜੀ ਝੋਨਾ ਬੜੀ ਗਰਮੀ ਚ ਲਾ ਰਹੇ ਆ ਤੇ ਸਾਨੂੰ ਰੇਟ ਨਹੀਂ ਪੂਰਾ ਮਿਲ ਰਿਹਾ, ਤੇ ਅੱਜ ਤੋਂ ਸਟਾਰਟ ਹੋਇਆ ਝੋਨਾ ਲੱਗਣਾ ਤੇ ਰੇਟ ਕਹਿ ਦੇਣਗੇ ਵੀ ਜੋ ਨਿਕਲੇਗਾ ਉਹ ਦਿਆਂਗੇ, ਬਾਅਦ ਚ ਇਹ ਕਹਿ ਦਿੰਦੇ ਲਵਾ ਲੈਂਦੇ ਸਾਰਾ ਹੀ।
ਲਵਾ ਕੇ ਬੇਬੇ ਪੈਸੇ ਪੂਰੇ ਨਹੀਂ ਦਿੰਦੇ।
ਪੈਸੇ ਪੂਰੇ ਨਹੀਂ ਉਹਨੇ ਦਿੰਦੇਗੇ।
ਤੇ ਗਰਮੀ ਕਿੰਨੀ ਕੁ ਪੈ ਰਹੀ ਹੈ?
ਗਰਮੀ ਬਹੁਤ ਗਰਮੀ ਪੈ ਰਹੀ ਹੈ, ਪਾਣੀ ਵੀ ਥੱਲੋਂ ਬਹੁਤ ਗਰਮ ਹੈ, ਉੱਪਰੋਂ ਵੀ ਗਰਮੀ ਪੈ ਰਹੀ ਹੈ।
ਤਾਂ ਪੂਰਾ ਪਰਿਵਾਰ ਅੱਜ ਤੁਸੀਂ ਜਿਹੜਾ ਝੋਨਾ ਲਗਾ ਰਹੇ ਹੋ, ਬੱਚੇ ਵੀ ਲ-
ਹਾਂ ਹਾਂਜੀ, ਛੋਟੇ ਛੋਟੇ ਬੱਚੇ ਵੀ ਲਾਏ ਹੋਏ ਆ, ਅਸੀਂ ਆਪ ਵੀ ਸਵੇਰ ਦੇ ਲੱਗੇ ਹੋਏ ਹਾਂ।
ਗਰਮੀ ਦੇ ਵਿੱਚ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਕਿ ਵੀ ਜਿਹੜੀ ਲੇਬਰ ਹੈ ਇਹ ਵਧਣੀ ਚਾਹੀਦੀ ਹੈ?
ਲੇਬਰ ਵਧਣੀ ਚਾਹੀਦੀ, ਪੰਜ ਹਜ਼ਾਰ ਕਿੱਲੇ ਦਾ ਕਰਨਾ ਚਾਹੀਦਾ ਜੀ।
ਹਾਂ, ਸਰਕਾਰ ਕਹਿ ਦਿੰਦੀ ਹੈ ਜੀ, ਦਿੰਦੀ ਨਹੀਂ।
ਨਾਮ ਹੈ?
ਹਾਂਜੀ, ਮੇਰਾ ਨਾਂ ਜੀ ਮਦਨ।
ਮਦਨ ਜੀ, ਝੋਨਾ ਲੱਗਣਾ ਸ਼ੁਰੂ ਹੋ ਗਿਆ?
ਹਾਂਜੀ ਹਾਂਜੀ।
ਕਿੰਨੇ ਏਕੜ 'ਚ ਝੋਨਾ ਲਗਾ ਰਹੇ ਹੋ?
ਹਾਂਜੀ।
ਕਿੰਨੇ ਏਕੜ, ਕਿੰਨੀ ਜ਼ਮੀਨ ਹੈਗੀ ਹੈ?
ਇਹ ਜੀ ਪੰਜ ਕਿੱਲੇ ਥਾਂ ਜੀ।
ਪੰਜ ਕਿੱਲੇ ਹੈ ਤੇ ਅੱਜ ਤੋਂ ਲਾਣਾ ਸ਼ੁਰੂ ਕਰਤਾ ਹੈ?
ਹਾਂਜੀ। ਹਾਂਜੀ, ਅੱਜ ਤੋਂ।
ਕਿੰਨੇ ਮਜ਼ਦੂਰ ਲੱਗੇ ਹੋਏ ਆ?
ਇਹ ਜੀ ਛੇ ਜਣੇ ਨੇ ਜੀ।
ਅੱਛਾ, ਛੇ ਜਣੇ।
ਹਾਂਜੀ।
ਸਵੇਰ ਤੋਂ ਹੀ ਇਹ ਲਾਣਾ ਸ਼ੁਰੂ ਕੀਤਾ ਹੈ?
ਹਾਂਜੀ, ਸਵੇਰ ਤੋਂ ਸ਼ੁਰੂ ਕੀਤਾ ਜੀ।
ਅੱਛਾ, ਪਾਣੀ ਤੇ ਬਿਜਲੀ ਮਿਲਦੀ ਪਈ ਹੈ?
ਹਾਂਜੀ, ਫੁੱਲ ਜੀ।
ਫੁੱਲ ਮਿਲਦੀ ਪਈ ਹੈ?
ਹਾਂਜੀ।
ਅੱਛਾ, ਤੇ ਪਾਣੀ ਲਗਾਤਾਰ ਚੱਲ ਰਿਹਾ ਹੈਗਾ?
ਹਾਂਜੀ, ਲਗਾਤਾਰ ਜੀ।
ਅੱਛਾ, ਤੇ ਇਹ ਅੱਜ ਤੋਂ ਲਾਣਾ ਸ਼ੁਰੂ ਕੀਤਾ ਹੈ?
ਹਾਂਜੀ ਹਾਂਜੀ, ਅੱਜ ਤੋਂ।
ਕੋਈ ਦਿੱਕਤ ਆ ਰਹੀ ਹੈ?
ਹਾਂਜੀ, ਨਹੀਂ ਜੀ, ਕੋਈ ਨਹੀਂ ਜੀ।
ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਹਾਂਜੀ।
ਇਹ ਕਿੱਥੇ ਹੈਗੀ ਹੈ? ਕੱਚਾ ਜੀਰਾ ਰੋਡ ਤੇ?
ਹਾਂਜੀ, ਆਹੋ, ਕੱਚੇ ਜੀਰਾ ਰੋਡ ਤੇ।
ਕੋਈ ਦਿੱਕਤ ਨਹੀਂ ਆ ਰਹੀ?
ਹਾਂਜੀ, ਕੋਈ ਨਹੀਂ ਜੀ।
ਠੀਕ ਹੈ ਸਭ?
ਹਾਂਜੀ, ਸਭ ਠੀਕ ਠਾਕ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਦਨ ਜੀ।
ਅ, ਰਵੀ, ਝੋਨਾ ਲੱਗਣਾ ਸਟਾਰਟ ਹੋ ਗਿਆ?
ਹਾਂਜੀ, ਹੋ ਗਿਆ ਜੀ। ਨਹੀਂ, ਮਤਲਬ ਗਰਮੀ ਪੈ ਰਹੀ ਜੋ, ਮਤਲਬ ਗਰਮੀ ਦਾ ਜੋ ਮੌਸਮ ਹੈ ਵੀ ਇਹਦੇ ਵਿੱਚ ਝੋਨਾ ਲਾ ਰਹੇ ਹਾਂ ਜੀ, ਸਾਨੂੰ ਵੀ ਪੂਰੀ ਮਿਹਨਤ ਨਹੀਂ ਮਿਲਦੀ। ਸਾਡੀ ਮਤਲਬ ਕਿ ਸੁਣਾਈ ਸਰਕਾਰ ਨੂੰ ਇਹ ਆ ਵੀ ਸਰਕਾਰ ਸਾਡੇ ਵੀ ਮਜ਼ਦੂਰੀ ਦਾ ਰੇਟ ਵਧਾਵੇ ਤੇ ਇਹਦੇ ਵਿੱਚ ਸਾਡੇ ਬੱਚਿਆਂ ਦਾ ਵੀ ਪਾਲਣ ਪੋਸ਼ਣ ਸਾਡਾ ਵੀ ਵਧੀਆ ਹੋਵੇ।
ਤਾਂ ਕੀ ਅੱਜ ਜਿਹੜਾ ਝੋਨਾ ਲਗਾਉਣ ਨੂੰ ਪੂਰਾ ਪਰਿਵਾਰ ਤੁਸੀਂ ਆਪਣਾ ਲਗਵਾ ਰਹੇ ਹੋ, ਝੋਨਾ ਲਗਾ ਰਹੇ ਹੋ?
ਠੀਕ ਹੈ ਜੀ। ਹਾਂਜੀ, ਬਿਲਕੁਲ। ਹਾਂਜੀ, ਪਰਿਵਾਰ ਹੀ ਸਾਡਾ ਲਾ ਰਿਹਾ ਜੀ। ਹਾਂਜੀ, ਬਿਲਕੁਲ।
ਤਾਂ ਗਰਮੀ ਕਿੰਨੀ ਕੁ ਹੈ?
ਗਰਮੀ ਠੀਕ ਹੈ ਬਾਊ ਜੀ, ਜੋ ਮਹਾਰਾਜ ਦੇ ਜੋ ਜੋ ਰੰਗ ਨੇ, ਜੋ ਗਰਮੀ ਤਾਂ ਹੈ ਹੀ ਹੈ। ਤੁਹਾਨੂੰ ਵੀ ਪਤਾ, ਆਪਾਂ ਸੜਕਾਂ 'ਤੇ ਚੱਲਦੇ ਹਾਂ, ਪਾਣੀ 'ਚ ਚੱਲਦੇ, ਗੱਡੀਆਂ 'ਚ ਚੱਲਦੇ ਹਾਂ, ਸਭ ਕੁਝ ਪਤਾ।
ਰੇਟ ਮਿਲ ਰਿਹਾ ਜੀ? ਪੂਰਾ ਰੇਟ ਮਿਲ ਰਿਹਾ?
ਰੇਟ ਵੇਖੋ, ਮੇਰੀ ਗੱਲ ਸੁਣੋ, ਇਹ ਇਹ ਜੋ ਜ਼ਿਮੀਂਦਾਰ ਹੈ, ਇਹ ਇਹਦੇ ਅਸੀਂ ਪਹਿਲੀ ਵਾਰੀ ਲਾਉਣਾ ਹੈ, ਠੀਕ ਹੈ। ਪਹਿਲਾਂ ਤੋਂ ਜੋ ਸੀਗਾ ਉਹ ਰੇਟ ਥੋੜ੍ਹਾ ਘੱਟ ਸੀ, ਜੋ ਹੁਣ ਅਸੀਂ ਮੰਗ ਕਰ ਰਹੇ ਹਾਂ ਉਹ ਮਿਲ ਉਹ ਨਹੀਂ ਮਿਲ ਰਿਹਾ। ਹਾਂ।
ਸਰ।